ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਚੌਥਾ। ਜਿਨ ਕੀਆ ਤਿਨ ਦੇਖਿਆ, ਜਗਤ ਅੰਧੜੇ ਲਾਇਆ। ਦਾਨ ਤੇਰੇ ਘਟ ਚਾਨਣਾ, ਤਨ ਚੰਦ ਦੀਪਾਇਆ। ਜਿਨ ਕੀਆ ਤਿਨ ਦੇਖਿਆ, ਜਗਤ ਅੰਧੜੇ ਲਾਇਆ। ਦਾਨ ਤੇਰੇ ਘਟ ਚਾਨਣਾ, ਤਨ ਚੰਦ ਦੀਪਾਇਆ। ਚੰਦ ਦੀਪਾਇਆ ਦਾਨ ਹਰ ਕੈ, ਦੁਖ ਅੰਧੇਰਾ ਉੱਠ ਗਿਆ। ਗੁਣ ਚੰਨਿ ਲਾੜੇ ਨਾਲ ਸੋਹੈ, ਪਰਖ ਮੋਹਣੀਐ ਲਾਇਆ। ਵਿਵਾਹ ਹੋਵਾ ਸੇ ਸੋਭ ਸੇਤੀ, ਪੰਚ ਸਬਦੀ ਆਇਆ। ਜਿਨ ਕੀਆ ਤਿਨ ਦੇਖਿਆ, ਜਗਤ ਅੰਧੜੇ ਲਾਇਆ। ਹਉ ਬਲਹਾਰੀ ਸਾਜਨਾ, ਮੀਤਾ ਅਵਰੀਤਾ। ਇਹੋ ਤਨ ਜਿਨ ਸਿਓ ਗਾਢਿਆ, ਮਨ ਲੀਆੜਾ ਦੀਤਾ। ਲਿਆ ਤਦੀਆ ਮਾਨ ਜਿਨ ਸਿਓ, ਸੇ ਸਜਣ ਕਿਉ ਵਿਸਰਹਿ। ਜਿਨ ਦਿਸਾਇਆ ਹੋਹਿ ਰਲਿਆ, ਜੇ ਸੀਤੀ ਗਹਿ ਰਹੇ। ਸਗਲ ਗੁਣ ਆਵਗੁਣ ਨਾ ਕੋਈ, ਹੋਹਿ ਨੀਤਾ ਨੀਤਾ। ਹਉ ਬਲਹਾਰੀ ਸਾਜਨਾ, ਮੀਤਾ ਅਵਰੀਤਾ।
ਗੁਣ ਕਾ ਹੋਵੈ ਵਾਸੁਲਾ, ਕੜਵਾਸ ਲਈਜੈ। ਜੇ ਗੁਣ ਹੋਵਨ ਸਾਜਨਾ, ਮਿਲ ਸਾਜ ਕਰੀਜੈ। ਸਾਜ ਕਰੀਜੈ ਗੁਣ ਕੇਰੀ, ਛੋੜ ਅਵਗੁਣ ਚਲੀਐ। ਪਹਿਰੇ ਪਟੰਬਰ ਕਰ ਅਡੰਬਰ, ਆਪਣਾ ਫਿੜ ਮਲੀਐ। ਜਿਥੇ ਜਾਏ ਬਹੀਐ ਭਲਾ ਕਹੀਐ, ਚੋਲ ਅੰਮ੍ਰਿਤ ਪੀਜੈ। ਗੁਣ ਕਾ ਹੋਵੈ ਵਾਸੁਲਾ, ਖੜਵਾਸ ਲਈਜੈ। ਆਪ ਕਰੇ ਕਿਸ ਆਖੀਐ, ਹੋਰ ਕਰੇ ਨਾ ਕੋਈ। ਆਖਣ ਤਾ ਕੋ ਚਾਹੀਐ, ਜੇ ਪੂਲੜਾ ਹੋਈ। ਜੇ ਹੋਏ ਪੂਲਾ ਚਾਇ ਕਹੀਐ, ਆਪ ਕਰਤਾ ਕਿਉ ਭੁਲੈ। ਸੁਣੇ ਦੇਖੇ ਵਾਜ ਕਹੀਐ, ਦਾਨ ਅਣਮੰਗਿਆ ਦਿਵੈ। ਦਾਨ ਦੇ ਦਾਤਾ ਜਗਤ ਬਿਦਾਤਾ, ਨਾਨਕਾ ਸਚ ਸੋਈ। ਆਪ ਕਰੇ ਕਿਸ ਆਖੀਐ, ਹੋਰ ਕਰੇ ਨਾ ਕੋਈ। ਦਾਨ ਦੇ ਦਾਤਾ ਜਗ ਬਿਦਾਤਾ, ਨਾਨਕਾ ਸਚ ਸੋਈ। ਆਪ ਕਰੇ ਕਿਸ ਆਖੀਐ, ਹੋਰ ਕਰੇ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।